ਆਪਾਂ ਟੋਲ ਟੈਕਸ ਦਿੰਦੇ ਆ, ਉਹਦੇ ਉੱਤੇ ਵੀ ਕਾਊ ਸੈਸ ਲੱਗਦਾ। ਮੈਂ ਤੁਹਾਨੂੰ ਲੁਧਿਆਣੇ ਦੇ ਜਾਂ ਲੁਧਿਆਣੇ ਦੇ ਆਲੇ ਦੁਆਲੇ ਏਰੀਏ ਦੇ ਵਿੱਚ ਜਿੰਨੇ ਵੀ ਟੋਲ ਟੈਕਸ ਨੇ, ਮੈਂ ਟੋਲ ਟੈਕਸਾਂ ਦੇ ਉੱਤੇ ਬੈਠੀਆਂ ਤੁਹਾਨੂੰ ਗਊਆਂ ਦਿਖਾ ਦਿੰਦਾ। ਧਾਰਮਿਕ ਭਾਵਨਾਵਾਂ ਗਾਂ ਦੇ ਨਾਲ ਹਿੰਦੂ ਧਰਮ ਦੀਆਂ ਜੁੜੀਆਂ ਹੋਈਆਂ ਨੇ ਤੇ ਗਾਵਾਂ ਦੇ ਨਾਮ ਦੇ ਉੱਤੇ ਵੋਟ ਲੈ ਕੇ ਰਾਜਨੀਤੀ ਕੀਤੀ ਜਾਂਦੀ ਹੈ। ਪਰ ਇਹਨਾਂ ਦੀ ਸੇਵਾ ਸੰਭਾਲ ਦੇ ਵਾਸਤੇ ਜੇਬ ਦੇ ਵਿੱਚ ਜਿਹੜਾ ਕਾਊ ਸੈਸ ਦੇ ਰਹੇ ਆ ਲੋਕ, ਸਹੀ ਜਗ੍ਹਾ ਤੇ ਲੱਗ ਨਹੀਂ ਰਿਹਾ ਕਿਤੇ ਵੀ। ਗੱਡੀ ਲੈਂਦੇ ਆ 4 ਵੀਲਰ ਤੇ 1000 ਰੁਪਈਆ ਤੇ 2 ਵੀਲਰ 500 ਰੁਪਈਆ। ਤੁਸੀਂ ਸੀਮੈਂਟ ਲੈ ਲਓ, ਤੁਸੀਂ ਬਿਜਲੀ ਦੀ ਖਪਤ ਕਰਦੇ ਹੋ, ਉਹਦੇ ਤੇ ਵੀ ਪ੍ਰਤੀ ਯੂਨਿਟ 2 ਪੈਸੇ ਜਿਹੜਾ ਤੁਹਾਨੂੰ ਕਾਊ ਸੈਸ ਪੈਂਦਾ ਵਾ। ਤੇ ਜਿਹੜੀਆਂ ਇਹ ਹਾਦਸੇ ਤਕਰੀਬਨ ਪੰਜਾਬ ਦਾ ਜੇ ਮੈਂ ਅੰਕੜਾ ਦੱਸਾਂ ਤੁਹਾਨੂੰ, ਤਕਰੀਬਨ ਹਰ ਸਾਲ 1400 ਅੰਕੜੇ ਆ ਜਿਹੜੇ ਉਹ ਅਵਾਰਾ ਪਸ਼ੂਆਂ ਨਾਲ ਹੁੰਦਾ, ਜਿਹਦੇ 'ਚ ਜ਼ਿਆਦਾਤਰ ਗਾਵਾਂ ਨਾਲ ਹੁੰਦੇ ਆ। ਤੇ ਪਿਛਲੇ 2 ਸਾਲਾਂ ਦੇ ਵਿੱਚ 280 ਦੇ ਕਰੀਬ ਜਿਹੜੀਆਂ ਪੰਜਾਬ ਦੇ ਵਿੱਚ ਮੌਤਾਂ ਹੋ ਚੁੱਕੀਆਂ ਨੇ ਇਹਨਾਂ ਹਾਦਸਿਆਂ ਦੇ ਨਾਲ। ਗਊ ਟੈਕਸ ਆ, ਇਹ ਅੱਜ ਦਾ ਨਹੀਂ ਲੱਗ ਰਿਹਾ, ਇਹ ਮੁਗਲ ਸ਼ਾਸਕਾਂ ਵੇਲੇ ਦਾ ਲੱਗ ਰਿਹਾ। ਉਦੋਂ ਲੱਗਦਾ ਹੁੰਦਾ ਸੀ ਗਊਆਂ ਦੇ ਉੱਤੇ ਤੇ ਹੁਣ ਲੱਗ ਰਿਹਾ ਵਾ ਗਊਆਂ ਦੇ ਲਈ। ਇਹ ਫਰਕ ਆ ਦੋਨਾਂ ਚੀਜ਼ਾਂ ਦੇ ਵਿੱਚ। ਉਹ ਰੋਡ ਵੀ ਟੁੱਟਿਆ ਹੋਇਆ ਗੁਰਦੀਪ ਜੀ, ਬਿਲਕੁਲ ਮੈਨੂੰ ਲੱਗਦਾ 30-35 ਦੀ ਸਪੀਡ ਤੇ ਸੀ। ਇੱਕਦਮ ਦੋ ਸ਼ਾਇਦ ਗਾਂ ਸੀ, ਇੱਕ ਢੱਠਾ ਸੀ, ਉਹ ਲੜਦੇ ਲੜਦੇ ਇੱਕਦਮ ਸੜਕ ਤੇ ਆ ਗਏ ਤੇ ਉਹਨਾਂ ਤੋਂ ਬਚਾਉਂਦਾ ਬਚਾਉਂਦਾ ਵਿਚਾਰਾ ਉਹ ਜਾ ਕੇ ਇੱਕ ਬਲੈਰੋ ਕਾਰ ਦੇ ਵਿੱਚ ਜਾ ਵੱਜਿਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੁੰਦੀ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਗੰਭੀਰ ਰੂਪ ਦੇ ਵਿੱਚ ਘਾਇਲ ਹੋ ਜਾਂਦੇ ਨੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਹਾਲਤ ਜਿਹੜੀ ਹੈ ਨਾਜ਼ੁਕ ਹੈ। ਤਾਂ ਉੱਥੇ ਹੀ ਹੁਣ ਰਾਈਡ ਦੀ ਗੱਲ ਕੀਤੀ ਜਾਵੇ ਤਾਂ ਰਾਜਵੀਰ ਜਵੰਦਾ ਰਾਈਡ ਦੇ ਲਈ ਸਪੀਤੀ ਵੈਲੀ ਜਾਣਾ ਚਾਹੁੰਦੇ ਸੀਗੇ ਤੇ ਰਸਤੇ ਦੇ ਵਿੱਚ ਇਹ ਜਿਹੜਾ ਹਾਦਸਾ ਉਹਨਾਂ ਦੇ ਨਾਲ ਵਾਪਰ ਜਾਂਦਾ ਹੈ। ਲੇਕਿਨ ਜਿਹੜਾ ਹਾਦਸਾ ਵਾਪਰਿਆ, ਜੋ ਹੁਣ ਤੱਕ ਜਾਣਕਾਰੀ ਸਾਹਮਣੇ ਆਈ ਹੈ ਕਿ ਗਾਂ ਉਹਨਾਂ ਦੇ ਰਸਤੇ ਦੇ ਵਿੱਚ ਮੂਹਰੇ ਆ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ। ਤਾਂ ਉੱਥੇ ਹੀ ਹੁਣ ਕਾਊਸੈਸ ਦੇ ਉੱਤੇ ਇਹ ਗੱਲਬਾਤ ਜਿਹੜੀ ਦੁਬਾਰਾ ਤੋਂ ਸੋਸ਼ਲ ਮੀਡੀਆ ਤੇ ਛਿੜਨੀ ਸ਼ੁਰੂ ਹੋ ਗਈ ਹੈ ਕਿ ਕਾਊਸੈਸ ਲਿਆ ਜਾਂਦਾ ਹੈ, ਲੇਕਿਨ ਸਰਕਾਰਾਂ ਇੱਥੇ ਕੀ ਕਰ ਰਹੀਆਂ ਨੇ? ਕਿ ਇਸ ਹਾਦਸੇ ਦੇ ਵਿੱਚ ਸਰਕਾਰ ਨੂੰ ਜ਼ਿੰਮੇਵਾਰ ਮੰਨਿਆ ਜਾਵੇ ਜਾਂ ਫਿਰ ਕੁਝ ਹੋਰ ਜਿਹੜੇ ਇਸ ਦੇ ਇੰਸੀਡੈਂਟ ਦੇ ਵਿੱਚ ਨਿਕਲ ਕੇ ਸਾਹਮਣੇ ਆਉਂਦੇ ਪਏ ਨੇ, ਕੋਈ ਹੋਰ ਪਹਿਲੂ ਵੀ ਹੋ ਸਕਦੇ ਨੇ। ਤਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਵੇਲੇ ਗੱਗੀ ਗਿੱਲ ਮੌਜੂਦ ਨੇ, ਜੋ ਕਿ ਯੂਥ ਆਈਕਨ ਨੇ ਔਰ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਦੇ ਰਹਿੰਦੇ ਨੇ। ਗੱਗੀ ਗਿੱਲ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਗੁਰਦੀਪ ਜੀ ਧੰਨਵਾਦ ਤੁਹਾਡੇ ਚੈਨਲ ਮਿੱਟੀ ਦੇ ਵੱਲੋਂ ਜਿਹੜੀ ਇਸ ਗੰਭੀਰ ਵਿਸ਼ੇ ਦੇ ਉੱਪਰ ਤੁਸੀਂ ਮੇਰੇ ਨਾਲ ਚਰਚਾ ਕਰਨ ਦੀ ਗੱਲ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਗੱਗੀ ਵੀਰ, ਕੀ ਮੰਨਦੇ ਹੋ ਕਿ ਜਿਹੜਾ ਸਪੀਤੀ ਵੈਲੀ ਦੇ ਜਾਣ ਮੌਕੇ ਰਾਜਵੀਰ ਜਵੰਦਾ ਦੇ ਨਾਲ ਜੋ ਹਾਦਸਾ ਹੋਇਆ, ਇਸ ਦੇ ਲਈ ਸਰਕਾਰਾਂ ਜ਼ਿੰਮੇਵਾਰ ਮੰਨੀਆਂ ਜਾਣ ਜਾਂ ਫਿਰ ਕਿਸੇ ਹੋਰ ਨੂੰ ਜ਼ਿੰਮੇਵਾਰ ਮੰਨਿਆ ਜਾਵੇ?
ਸਭ ਤੋਂ ਪਹਿਲਾਂ ਤਾਂ ਗੁਰਦੀਪ ਵੀਰ, ਇਹ ਜਿਹੜੀ ਮੰਦਭਾਗੀ ਘਟਨਾ ਕੱਲ੍ਹ ਜਦੋਂ ਸਾਡਾ ਪੰਜਾਬ ਦਾ ਸਰਮਾਇਆ ਮੈਂ ਸਮਝਦਾ ਹਾਂ, ਕਿਉਂਕਿ ਜਿਹੜੇ ਲੋਕ ਗਾਇਕ ਹੁੰਦੇ ਆ ਉਹ ਮਤਲਬ ਪੂਰੇ ਖਿੱਤੇ ਦੇ ਜਾਂ ਪੂਰੇ ਰਾਜ ਦੇ ਜਾਂ ਪੂਰੀ ਕਮਿਊਨਿਟੀ ਦੇ ਲਈ ਉਹ ਇੱਕ ਆਪਦਾ ਅਹਿਮ ਯੋਗਦਾਨ ਪਾਉਂਦੇ ਆ। ਕੋਈ ਰਾਜਵੀਰ ਜਵੰਦਾ ਇੱਕ ਇਹੋ ਜਿਹਾ ਕਲਾਕਾਰ ਆ ਜੋ ਬਿਲਕੁਲ ਸਾਫ਼ ਸੁਥਰੀ ਗਾਇਕੀ ਕਰਦਾ, ਬਿਨਾਂ ਕੰਟਰੋਵਰਸੀ ਤੋਂ ਕਰਦਾ ਆ, ਅਤੇ ਮਤਲਬ ਪਰਿਵਾਰ ਦੇ ਵਿੱਚ ਬੈਠ ਕੇ ਤੇ ਜਿਹਨੂੰ ਅਖਾੜਿਆਂ ਦਾ ਰਾਜਾ ਵੀ ਮੰਨਿਆ ਜਾਂਦਾ ਆ, ਇੱਕ ਚੰਗਾ ਇਨਸਾਨ ਵੀ ਆ ਉਹਦੇ ਨਾਲ ਦੇ ਨਾਲ। ਅਤੇ ਇਹ ਜਿਹੜੀ ਘਟਨਾ ਕੱਲ੍ਹ ਦੀ ਵਾਪਰੀ ਆ, ਅਤੇ ਮੈਂ ਸਮਝਦਾ ਵੀ ਇੰਨਾ ਭਿਆਨਕ ਹਾਦਸਾ ਜਿਹਦੇ ਵਿੱਚ ਉਹਦੀਆਂ ਸ਼ਾਇਦ ਦੋ ਜਗ੍ਹਾ 'ਤੇ ਉਹਦੀ ਬੈਕਬੋਨ ਫ੍ਰੈਕਚਰ ਹੋਈ ਆ ਅਤੇ ਗਰਦਨ ਦਾ ਮਣਕਾ ਟੁੱਟਿਆ ਅਤੇ ਸਿਰ ਦੇ ਵਿੱਚ ਉਹਦੇ ਸੱਟ ਹੈਗੀ ਆ। ਕੱਲ੍ਹ ਸ਼ਾਮ ਤੱਕ ਗੁਰਦੀਪ ਵੀਰ ਜਿਹੜੀ ਸੂਚਨਾ ਸੀਗੀ ਅਤੇ ਜਿਹੜਾ ਡਾਕਟਰਸ ਨੇ ਉੱਥੇ ਫੋਰਟਿਸ ਦੇ ਨੇ ਬੁਲੇਟਿਨ ਦਿੱਤਾ ਕਿ ਬਹੁਤ ਜ਼ਿਆਦਾ ਹਾਲਤ ਨਾਜ਼ੁਕ ਸੀ, ਪਰ ਅੱਜ ਸਵੇਰ ਤੋਂ ਕਿਉਂਕਿ ਸਾਰੇ ਪੰਜਾਬ ਨੇ, ਪੂਰੀ ਦੁਨੀਆ 'ਚ ਕੋਨੇ ਵਿੱਚ, ਪੂਰੀ ਦੁਨੀਆ ਦੇ ਹਰ ਕੋਨੇ ਦੇ ਵਿੱਚ ਬੈਠੇ ਪੰਜਾਬੀਆਂ ਨੇ ਜੋ ਵੀ ਉਸ ਭਰਾ ਨੂੰ ਸੁਣਦੇ ਆ, ਉਹਦੀ ਗਾਇਕੀ ਨੂੰ ਪਸੰਦ ਕਰਦੇ ਆ, ਸਭ ਨੇ ਅਰਦਾਸਾਂ ਕੀਤੀਆਂ, ਹੋਣੀਆਂ ਵੀ ਚਾਹੀਦੀਆਂ ਨੇ ਅਰਦਾਸਾਂ, ਕਿਉਂਕਿ ਇੱਦਾਂ ਦੇ ਨੌਜਵਾਨ, ਮੈਂ ਫਿਰ ਤੋਂ ਕਹਿੰਦਾ ਵੀ ਪੰਜਾਬ ਦਾ ਸਰਮਾਇਆ ਨੇ। ਅਸੀਂ ਪਹਿਲਾਂ ਸਿੱਧੂ ਮੂਸੇਵਾਲਾ ਨੂੰ ਗਵਾਇਆ ਅਤੇ ਇਹ ਹਾਦਸਾ ਜਿਹੜਾ ਹੋਇਆ ਬੜਾ ਮਤਲਬ ਦਰਦਨਾਕ ਹਾਦਸਾ। ਹਰ ਇੱਕ ਇਨਸਾਨ ਇਹੀ ਅਰਦਾਸ ਕਰ ਰਿਹਾ ਕਿ ਉਹ ਛੇਤੀ ਤੋਂ ਛੇਤੀ ਸਿਹਤਯਾਬ ਹੋਵੇ, ਸਾਡੀ ਵੀ ਇਹੀ ਅਰਦਾਸ ਆ। ਅਤੇ ਚੰਗੀ ਗੱਲ ਆ ਕਿਉਂਕਿ ਜਿੱਥੇ ਕਹਿੰਦੇ ਹੁੰਦੇ ਆ ਵੀ ਦਵਾ ਨਹੀਂ ਕੰਮ ਆਉਂਦੀ, ਉੱਥੇ ਦੁਆ ਕੰਮ ਆ ਜਾਂਦੀ ਆ। ਅਤੇ ਮੈਨੂੰ ਲੱਗਦਾ ਵੀ ਜਿੰਨੀਆਂ ਅਰਦਾਸ ਬੇਨਤੀਆਂ ਹੋਈਆਂ ਨੇ ਤਾਂ ਕਿਤੇ ਨਾ ਕਿਤੇ ਅੱਜ ਸਵੇਰੇ ਜਿਹੜੀ ਰਿਪੋਰਟ ਆਈ ਆ ਅਤੇ ਉਹਦਾ BP ਵੀ ਸਟੇਬਲ ਹੈਗਾ ਵਾ, ਆਕਸੀਜਨ ਵੀ ਸਹੀ ਮਿਲ ਰਹੀ ਆ ਉਹਨੂੰ, ਅਤੇ ਉਹਦੀ ਜਿਹੜੀ ਹਾਲਤ ਆ ਕੱਲ੍ਹ ਨਾਲੋਂ ਬਹੁਤ ਜ਼ਿਆਦਾ ਬਿਹਤਰ ਦੱਸ ਰਹੇ ਆ। ਅਤੇ ਜਿੱਥੇ ਤੱਕ ਰਹੀ ਗੱਲ ਹਾਦਸਿਆਂ ਦੀ, ਗੁਰਦੀਪ ਵੀਰ, ਇਹ ਜਿਹੜਾ ਗਊ ਸੈਸ ਦੀ ਆਪਾਂ ਗੱਲ ਕਰਦੇ ਹਾਂ, ਅੱਜ ਤੁਸੀਂ ਕਾਰ ਲੈਂਦੇ ਹੋ, ਤੁਸੀਂ ਬਾਈਕ ਲੈਂਦੇ ਹੋ, ਟੂ ਵੀਲਰ ਦੇ ਉੱਤੇ ਜਿਹੜਾ 500 ਰੁਪਈਆ ਕਾਊ ਸੈਸ ਲੈਂਦੀ ਹੈ ਗੌਰਮੈਂਟ ਆਫ ਸਟੇਟ ਗੌਰਮੈਂਟਾਂ ਲੈਂਦੀਆਂ ਨੇ, ਕਿਉਂਕਿ ਕੇਂਦਰ ਸਰਕਾਰ ਵੱਲੋਂ ਕੋਈ ਵੀ ਇੱਦਾਂ ਦਾ ਸੈਸ ਨਹੀਂ ਲਿਆ ਜਾਂਦਾ। ਜਿਹੜੀ ਕੇਂਦਰ ਗੌਰਮੈਂਟ ਆ ਨਾ, ਇਹ ਸਭ ਤੋਂ ਪਹਿਲਾਂ ਹੋਇਆ ਵੀ ਪੰਜਾਬ ਦੇ ਵਿੱਚ ਸ਼ੁਰੂ ਸੀ। 2016 ਦੇ ਵਿੱਚ ਇਹਦੀ ਕਾਊ ਸੈਸ ਦੀ ਸ਼ੁਰੂਆਤ ਪੰਜਾਬ ਸਰਕਾਰ ਨੇ, ਜਿਹੜੀ ਉਸ ਸਮੇਂ ਦੀ ਸਰਕਾਰ ਸੀ ਅਕਾਲੀ ਅਤੇ ਭਾਜਪਾ ਦੀ ਸਰਕਾਰ, ਉਹਨਾਂ ਨੇ ਸ਼ੁਰੂਆਤ ਕੀਤੀ ਸੀਗੀ। ਅਤੇ ਉਸ ਤੋਂ ਬਾਅਦ ਅਨਦਰ ਸਟੇਟਸ ਜਿਵੇਂ ਰਾਜਸਥਾਨ ਹੋ ਗਈ, ਉੱਤਰ ਪ੍ਰਦੇਸ਼ ਹੋ ਗਿਆ, ਹਰਿਆਣਾ ਹੋ ਗਿਆ, ਜਿੰਨੀਆਂ ਵੀ ਨਾਰਥ ਇੰਡੀਆ ਦੀਆਂ ਸਟੇਟਾਂ ਨੇ ਸਾਰਿਆਂ ਨੇ ਲਾਗੂ ਕੀਤਾ। ਅਤੇ ਹੁਣ ਹੁੰਦਾ ਕੀ ਆ, ਅਸੀਂ ਟੋਲ ਟੈਕਸਾਂ ਦੇ ਉੱਤੇ ਵੀ ਜਿਹੜਾ ਹੈਗਾ ਸਾਡਾ ਉੱਥੇ ਕਾਊ ਸੈਸ ਕੱਟਿਆ ਜਾਂਦਾ। ਗੱਡੀ ਲੈਂਦੇ ਹਾਂ ਫੋਰ ਵੀਲਰ 'ਤੇ 1000 ਰੁਪਈਆ ਅਤੇ ਟੂ ਵੀਲਰ 'ਤੇ 500 ਰੁਪਈਆ। ਤੁਸੀਂ ਸੀਮੈਂਟ ਲੈ ਲਓ, ਤੁਸੀਂ ਬਿਜਲੀ ਦੀ ਖਪਤ ਕਰਦੇ ਹੋ, ਉਹਦੇ 'ਤੇ ਵੀ ਪ੍ਰਤੀ ਯੂਨਿਟ 2 ਪੈਸੇ ਜਿਹੜਾ ਤੁਹਾਨੂੰ ਕਾਊ ਸੈਸ ਪੈਂਦਾ ਵਾ। ਅਤੇ ਜਿਹੜੀਆਂ ਇਹ ਹਾਦਸੇ ਤਕਰੀਬਨ ਪੰਜਾਬ ਦਾ ਜੇ ਮੈਂ ਅੰਕੜਾ ਦੱਸਾਂ ਤੁਹਾਨੂੰ, ਤਕਰੀਬਨ ਹਰ ਸਾਲ 1400 ਅੰਕੜੇ ਆ ਜਿਹੜੇ ਉਹ ਅਵਾਰਾ ਪਸ਼ੂਆਂ ਨਾਲ ਹੁੰਦਾ, ਜਿਹਦੇ 'ਚ ਜ਼ਿਆਦਾਤਰ ਗਾਵਾਂ ਨਾਲ ਹੁੰਦੇ ਆ। ਅਤੇ ਪਿਛਲੇ 2 ਸਾਲਾਂ ਦੇ ਵਿੱਚ 280 ਦੇ ਕਰੀਬ ਜਿਹੜੀਆਂ ਪੰਜਾਬ ਦੇ ਵਿੱਚ ਮੌਤਾਂ ਹੋ ਚੁੱਕੀਆਂ ਨੇ ਇਹਨਾਂ ਹਾਦਸਿਆਂ ਦੇ ਨਾਲ। ਹੁਣ ਰਾਜਵੀਰ ਜਵੰਦਾ ਇੱਕ ਮਤਲਬ ਪਬਲਿਕ ਫਿਗਰ ਆ, ਤੇ ਉਹ ਵਿਸ਼ਾ ਚਰਚਾ ਦੇ ਵਿੱਚ ਆ ਗਿਆ ਤੇ ਲੋਕਾਂ ਨੇ ਸਵਾਲ ਖੜ੍ਹੇ ਕਰਨੇ ਜਿਹੜੇ ਉਹ ਵਾਜਬ ਨੇ। ਪਰ ਗੁਰਦੀਪ ਜੀ, ਪਰ ਗੱਲ ਇਹ ਹੈ ਕਿ ਇਹ ਹਾਦਸੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਹ ਹਾਦਸੇ ਹੋ ਰਹੇ ਆ। ਸਭ ਤੋਂ ਜ਼ਿਆਦਾ ਜੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਰਾਜਪੁਰਾ ਤੇ ਫਿਲੌਰ, ਇੱਥੇ ਜ਼ਿਆਦਾ ਸਭ ਤੋਂ ਜ਼ਿਆਦਾ ਜਿਹੜੀ ਸੰਖਿਆ ਹੈਗੀ ਹਾਦਸਿਆਂ ਦੀ ਇਹਨਾਂ ਦੋਨਾਂ ਸ਼ਹਿਰਾਂ ਦੇ ਵਿੱਚ ਹੈਗੀ ਆ।
ਜਿਹੜੀਆਂ ਅਵਾਰਾ ਗਾਵਾਂ ਫਿਰਦੀਆਂ ਉਸ ਕਾਰਨ ਜਿਹੜੇ ਹੁੰਦੇ ਨੇ, ਇਹ ਕਹਿ ਸਕਦੇ ਹਾਂ?
ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਜਿਹੜੀ ਗਾਵਾਂ ਹੈਗੀਆਂ ਨੇ ਉਹ ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਗਾਂ ਦੇ ਨਾਲ ਹਿੰਦੂ ਧਰਮ ਦੀਆਂ ਜੁੜੀਆਂ ਹੋਈਆਂ ਨੇ, ਤੇ ਜਿਹੜੀ ਸਾਡੀ ਰੂਲਿੰਗ ਪਾਰਟੀ ਆ ਸੈਂਟਰ ਦੇ ਵਿੱਚ BJP, ਉਹ ਇਹਦਾ ਐਡਵਾਂਟੇਜ ਵੀ ਲੈਂਦੀ ਆ। ਕਿਤੇ ਨਾ ਕਿਤੇ ਜਦੋਂ ਇਲੈਕਸ਼ਨ ਹੁੰਦਾ ਵਾ ਤੇ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਮੈਨੂਪਲੇਟ ਕਰਦੀ ਆ ਗਾਂ ਦੇ ਨਾਂ ਦੇ ਉੱਤੇ ਵੋਟ ਲੈਣ ਲਈ, ਤੇ ਗਾਵਾਂ ਦੇ ਨਾਮ ਦੇ ਉੱਤੇ ਵੋਟ ਲੈ ਕੇ ਰਾਜਨੀਤੀ ਕੀਤੀ ਜਾਂਦੀ ਆ। ਤੇ ਤੁਸੀਂ ਇਹ ਦੇਖੋ, ਪਰ ਇਹਨਾਂ ਦੀ ਸੇਵਾ ਸੰਭਾਲ ਦੇ ਵਾਸਤੇ ਜੋ ਅਸੀਂ ਆਪਦੀ ਜੇਬ ਦੇ ਵਿੱਚੋਂ ਕੋਈ ਵੀ ਆ ਉਹ ਆਪਦੇ ਜੇਬ ਦੇ ਵਿੱਚੋਂ ਜਿਹੜਾ ਕਾਊ ਸੈਸ ਦੇ ਰਹੇ ਆ ਲੋਕ, ਪਰ ਉਹ ਸਹੀ ਜਗ੍ਹਾ ਤੇ ਲੱਗ ਨਹੀਂ ਰਿਹਾ ਕਿਤੇ ਵੀ, ਕਿਉਂਕਿ ਜਿੰਨੀਆਂ ਗਊਸ਼ਾਲਾ ਨੇ ਉਹ ਵੀ ਮਤਲਬ ਲਿਮਟਿਡ ਹੈਗੀਆਂ ਨੇ। ਗਊਸ਼ਾਲਾ ਦੇ ਵਿੱਚ ਕੀ ਹੁੰਦਾ ਗੁਰਦੀਪ ਜੀ, ਜਿਹੜੀਆਂ ਤਾਂ ਗਾਵਾਂ ਹੁੰਦੀਆਂ ਨੇ ਦੁੱਧ ਦੇਣ ਵਾਲੀਆਂ ਜਾਂ ਚੰਗੀਆਂ, ਜਿਨ੍ਹਾਂ ਦੇ ਨਾਲ ਮੈਂ ਸਾਫ਼ ਸ਼ਬਦਾਂ ਦੇ ਕਹਿ ਜਾਵਾਂ ਜਿਨ੍ਹਾਂ ਨਾਲ ਵਪਾਰ ਹੋ ਸਕਦਾ ਵਾ, ਉਹਨਾਂ ਦੀ ਤਾਂ ਸਾਂਭ ਸੰਭਾਲ ਕੀਤੀ ਜਾ ਸਕਦੀ ਆ। ਕਈ ਗਊਸ਼ਾਲਾ ਦੇ ਵਿੱਚ ਇੱਦਾਂ ਵੀ ਹੈਗਾ ਵਾ ਜਿਹੜੀਆਂ ਸੰਸਥਾਵਾਂ ਚਲਾਉਂਦੀਆਂ ਨੇ, ਕਿਉਂਕਿ ਉਹਨਾਂ ਕੋਲ ਜਗ੍ਹਾ ਹੀ ਨਹੀਂ ਹੈਗੀ, ਸਰਕਾਰ ਉਹਨਾਂ ਨੂੰ ਫੰਡ ਹੀ ਨਹੀਂ ਔਰਗਨਾਈਜ਼ ਕਰਕੇ ਦੇ ਰਹੀ ਹੈਗੀ। ਅਤੇ ਜਿਹੜਾ ਇਹ ਫੰਡ ਟੈਕਸ ਦੇ ਰੂਪ ਦੇ ਵਿੱਚ ਇਕੱਠਾ ਹੁੰਦਾ, ਇਹ ਹੁਣ ਪਤਾ ਨਹੀਂ ਇਹ ਜਾਂਚ ਦਾ ਵਿਸ਼ਾ ਆ ਵੀ ਇਹ ਜਿਹੜਾ ਟੈਕਸ ਆ ਉਹ ਕਿੱਥੇ ਜਾਂਦਾ ਆ। ਸੋ ਇਹ ਹਾਦਸਿਆਂ ਦਾ ਜਿਹੜਾ ਵੱਡਾ ਕਾਰਨ ਆ, ਕਿਤੇ ਨਾ ਕਿਤੇ ਸਾਡੇ ਜਿਹੜੇ ਲੋਕ ਨੇ ਜਦੋਂ ਪਹਿਲਾਂ ਗਾਵਾਂ ਰੱਖਦੇ ਆ, ਜਦੋਂ ਉਹ ਦੁੱਧ ਦਿੰਦੀਆਂ ਨੇ ਉਹਨਾਂ ਨੂੰ ਫਿਰ ਘਰੇ ਰੱਖਦੇ, ਜਦੋਂ ਦੁੱਧ ਦੇਣਾ ਬੁੱਢੀਆਂ ਹੋ ਜਾਂਦੀਆਂ ਨੇ, ਦੁੱਧ ਦੇਣੋਂ ਹਟ ਜਾਂਦੀਆਂ ਨੇ, ਫੰਡਰ ਹੋ ਜਾਂਦੀਆਂ ਨੇ, ਤਾਂ ਉਹਨਾਂ ਨੂੰ ਡੰਡਾ ਮਾਰ ਕੇ ਕੱਢ ਦਿੱਤਾ ਜਾਂਦਾ। ਹਾਦਸਿਆਂ ਦੇ ਨਾਲ ਨਾਲ ਇਹ ਜਿਹੜਾ ਕਿਸਾਨਾਂ ਦਾ ਵੀ ਬਹੁਤ ਨੁਕਸਾਨ ਕਰਦੇ ਆ। ਜਦੋਂ ਅਵਾਰਾ ਪਸ਼ੂ ਫਸਲਾਂ ਨੂੰ ਖਰਾਬ ਕਰਦੇ ਆ, ਫਸਲਾਂ ਦਾ ਉਜਾੜਾ ਕਰਦੇ ਆ, ਤੇ ਕਿਤੇ ਨਾ ਕਿਤੇ ਕਿਸਾਨਾਂ ਦਾ ਵੀ ਇਹਦਾ ਜਿਹੜਾ ਉਜਾੜਾ ਵਾ, ਕਿਸਾਨਾਂ ਦਾ ਨੁਕਸਾਨ ਵੀ ਇਹਦੇ ਨਾਲ ਗਾਵਾਂ ਦੇ ਨਾਲ ਬਹੁਤ ਜ਼ਿਆਦਾ ਗੁਰਦੀਪ ਜੀ ਹੁੰਦਾ ਆ। ਪਰ ਸਰਕਾਰ ਕਿਤੇ ਨਾ ਕਿਤੇ ਇਹਦੇ ਵਿੱਚ ਮੈਂ ਸਮਝਦਾ ਵੀ ਸੀਰੀਅਸ ਨਹੀਂ ਹੈਗੀ।
ਤੁਹਾਨੂੰ ਇੱਦਾਂ ਕਿਉਂ ਲੱਗਦਾ ਵੀ ਸੀਰੀਅਸ ਕਿਉਂ ਨਹੀਂ ਹੈ? ਕਿਉਂਕਿ ਜੇ ਆਪਾਂ ਸਾਰੀ ਉਹ ਗਲਤੀ ਸਰਕਾਰ ਦੀ ਕੱਢ ਦਈਏ ਤਾਂ ਇਹ ਵੀ ਗਲਤ ਹੋ ਜਾਂਦਾ, ਕਿਉਂਕਿ ਸਰਕਾਰ ਦੇ ਵੱਲੋਂ ਵੀ ਕੋਈ ਨਾ ਕੋਈ ਕੋਸ਼ਿਸ਼ ਤਾਂ ਜਾਰੀ ਹੋਣਗੀ ਨਾ ਵੀ ਗਊਸ਼ਾਲਾ ਦੇ ਵਿੱਚ ਜੋ ਲਿਆਂਦੀਆਂ ਜਾ ਰਹੀਆਂ ਨੇ ਗਾਵਾਂ ਜਾਂ ਉਹਨਾਂ ਦੀ ਦੇਖ ਰੇਖ ਕੀਤੀ ਜਾਵੇ।
ਗੁਰਦੀਪ ਜੀ, ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਵਾਂ, ਹੁਣ ਇੱਕ ਹਊਆ ਬਣਿਆ ਹੋਇਆ ਵਾ ਪੂਰੇ ਦੇਸ਼ ਦੇ ਵਿੱਚ। ਜੇ ਕੋਈ ਬੰਦਾ ਮੰਨ ਲਓ ਗਊ ਨੂੰ ਕਿਤੇ ਲੈ ਕੇ, ਕਾਊ ਨੂੰ ਲੈ ਕੇ ਜਾ ਰਿਹਾ ਜਾਂ ਗਊ ਨੂੰ ਕਿਤੇ ਲੈ ਕੇ ਜਾ ਰਿਹਾ ਵਾ, ਕੁਛ ਕੁ ਲੋਕ ਇੱਦਾਂ ਦੇ ਆ ਜਿਹੜੇ ਮਤਲਬ ਧਾਰਮਿਕ ਭਾਵਨਾਵਾਂ ਭੜਕਾਉਣ ਦੇ ਲਈ ਉਹਦਾ ਗਲਤ ਇਸ਼ੂ ਬਣਾ ਦਿੰਦੇ ਆ।
ਲੋਕ ਕਿਉਂ ਡਰਦੇ ਆ ਇਹਨਾਂ ਚੀਜ਼ਾਂ ਦੇ ਉੱਤੋਂ? ਕਿਉਂਕਿ ਉੱਥੇ ਇਹ ਸ਼ੋਅ ਕਰ ਦਿੱਤਾ ਜਾਂਦਾ ਵੀ ਇਹ ਗਾਵਾਂ ਜਿਹੜੀਆਂ ਨੇ ਇਹ ਬੁੱਚੜਖਾਨਿਆਂ ਦੇ ਵਿੱਚ ਲੈ ਕੇ ਜਾਣ ਲਈ ਜਾਂ ਇਹਨਾਂ ਨੂੰ ਮਾਰਨ ਦੇ ਲਈ ਲੈ ਕੇ ਜਾਇਆ ਜਾਂਦਾ ਵਾ ਜਾਂ ਇਹਨਾਂ ਦਾ ਬਿਜ਼ਨਸ ਕਰਨ ਲਈ ਲੈ ਕੇ ਜਾਇਆ ਜਾਂਦਾ। ਇਸ ਕਰਕੇ ਸਰਕਾਰ ਦੀ ਜ਼ਿੰਮੇਵਾਰੀ, ਮੈਂ ਤਾਂ ਵਾਰ-ਵਾਰ ਕਹਿ ਰਿਹਾ ਵਾਂ, ਇਸ ਕਰਕੇ ਬਣਦੀ ਆ, ਜਦੋਂ ਤੁਸੀਂ ਲੋਕਾਂ ਤੋਂ ਟੈਕਸ ਦੇ ਰੂਪ ਦੇ ਵਿੱਚ ਪੈਸਾ ਲੈ ਰਹੇ ਹੋ ਉਹਨਾਂ ਦੀ ਸੇਵਾ ਸੰਭਾਲ ਲਈ। ਇਹ ਜਿਹੜਾ ਗਊ ਟੈਕਸ ਆ, ਇਹ ਅੱਜ ਦਾ ਨਹੀਂ ਲੱਗ ਰਿਹਾ, ਇਹ ਮੁਗਲ ਸ਼ਾਸਕਾਂ ਵੇਲੇ ਦਾ ਲੱਗ ਰਿਹਾ। ਉਦੋਂ ਲੱਗਦਾ ਹੁੰਦਾ ਸੀ ਗਊਆਂ ਦੇ ਉੱਤੇ ਤੇ ਹੁਣ ਲੱਗ ਰਿਹਾ ਵਾ ਗਊਆਂ ਦੇ ਲਈ। ਇਹ ਫਰਕ ਆ ਦੋਨਾਂ ਚੀਜ਼ਾਂ ਦੇ ਵਿੱਚ। ਉਦੋਂ ਜਦੋਂ ਕੋਈ ਗਊ ਰੱਖਦਾ ਹੁੰਦਾ ਸੀਗਾ ਤੇ ਜਾਂ ਕੋਈ ਵਪਾਰ ਕਰਦਾ ਸੀ, ਉਹਨਾਂ ਤੋਂ ਟੈਕਸ ਲਿਆ ਜਾਂਦਾ ਸੀਗਾ ਕਾਊ ਸੈਸ ਦੇ ਨਾਮ ਤੇ, ਗਊ ਟੈਕਸ ਦੇ ਨਾਮ ਦੇ ਉੱਤੇ। ਫਿਰ ਉਦੋਂ ਬਾਅਦ ਅਕਬਰ ਜਦੋਂ ਆਇਆ, ਜਦੋਂ ਜਜੀਆ ਟੈਕਸ ਮਾਫ ਕੀਤਾ ਉਹਨੇ, ਤੇ ਉਦੋਂ ਉਹਨੇ ਇਸ ਟੈਕਸ ਦੇ ਵਿੱਚ ਛੋਟ ਦੇ ਦਿੱਤੀ ਸੀਗੀ ਕੁਛ ਇਲਾਕਿਆਂ ਨੂੰ। ਤੇ ਉਸ ਤੋਂ ਬਾਅਦ ਔਰੰਗਜ਼ੇਬ ਦਾ ਜਦੋਂ ਰਾਜਕਾਲ ਆਇਆ ਤਾਂ ਉਹਨੇ ਫੇਰ ਤੋਂ ਇਹ ਲਾਗੂ ਕਰ ਦਿੱਤਾ ਸੀ ਤੇ ਇਹਦਾ ਬਹੁਤ ਸਮੇਂ ਤੋਂ ਚੱਲਦਾ ਆ ਰਿਹਾ ਵਾ। ਪਰ ਗੱਲ ਇਹ ਆ ਵੀ ਹੁਣ ਸਰਕਾਰ ਕੋਈ ਤਾਂ ਪਾਲਿਸੀ ਤਾਂ ਇੱਦਾਂ ਦੀ ਲੈ ਕੇ ਆਵੇ, ਜਾਂ ਕੋਈ ਜਿਹੜੀਆਂ ਗਊਆਂ ਲੋਕ ਲੈਂਦੇ ਆ ਜਾਂ ਖਰੀਦਦੇ ਆ ਜਾਂ ਨਾਮ ਜਾਂ ਜਦੋਂ ਸੂੰਦੀਆਂ ਨੇ ਗਊਆਂ, ਕੋਈ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਆ ਉਹਨਾਂ ਦੇ, ਕੋਈ ਜਿੱਦਾਂ ਹੁਣ ਟੈਕਨੋਲੋਜੀ ਦਾ ਜ਼ਮਾਨਾ ਵਾ, ਕੋਈ ਚਿੱਪ ਲੱਗਣੀ ਚਾਹੀਦੀ ਆ। ਜਿੱਦਾਂ ਮਤਲਬ ਕੋਈ ਛੱਡ ਆਪਦੀ ਦੁੱਧ ਲੈ ਕੇ ਉਹ ਤੋਂ 4-5 ਸਾਲ ਜਦੋਂ ਉਹ ਬੁੱਢੀ ਹੋ ਗਈ, ਫੰਡਰ ਹੋ ਗਈ, ਉਹਨੂੰ ਛੱਡਦੇ ਆ, ਘੱਟੋ ਘੱਟ ਉਹ ਆਇਡੈਂਟੀਫਾਈ ਤਾਂ ਹੋਊਗੀ ਨਾ ਗਊ ਵੀ ਕਿਹੜੇ ਕਿਸਾਨ ਨੇ ਛੱਡੀ ਆ। ਇੰਨਾ ਤਾਂ ਸਰਕਾਰ ਕਰ ਸਕਦੀ ਆ ਨਾ। ਹੁਣ ਜਿਵੇਂ ਜਿਹੜੇ ਪਸ਼ੂ ਪਾਲਕ ਨੇ, ਉਹ ਲੋਨ ਕਰਾਉਂਦੇ ਆ, ਉਹਨਾਂ ਦੇ ਬਕਾਇਦਾ ਚਿੱਟਾਂ ਜਿਹੀਆਂ ਲੱਗਦੀਆਂ, ਚਿੱਪਾਂ ਜਿਹੀਆਂ ਲੱਗਦੀਆਂ ਨੇ। ਉਸੇ ਤਰੀਕੇ ਨਾਲ ਇਹਨਾਂ ਦੀ ਗਊਆਂ ਦੀ ਵੀ ਇਹ ਹੋਣੀ ਚਾਹੀਦੀ ਆ। ਤੇ ਫਿਰ ਜਦੋਂ ਇਹ ਸੜਕਾਂ ਦੇ ਉੱਤੇ ਆਉਂਦੀਆਂ ਨੇ, ਫਿਰ ਇਹ ਹਾਦਸਿਆਂ ਦਾ ਸ਼ਿਕਾਰ ਜਿਹੜੇ ਆਮ ਲੋਕ ਹੁੰਦੇ ਆ, ਉਹਦੇ ਵਿੱਚ ਬੰਦੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ।
ਇਹ ਵੀ ਕਹਿ ਸਕਦਾ ਨਾ ਵੀ ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਦੇ ਨਾਲ ਹੋਇਆ, ਵੀ ਕੋਈ ਸੰਕੇਤ ਮਿਲ ਜਾਵੇ ਕਿਸੇ ਤਰੀਕੇ ਨਾਲ, ਡਾਕਟਰਾਂ ਦੇ ਵੱਲੋਂ ਵੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਵੀ ਉਹ ਠੀਕ ਹੋ ਜਾਣ ਤੇ ਸਿਹਤਯਾਬ ਹੋ ਜਾਣ, ਹਨਾ, ਵੀ ਇਸੇ ਤਰ੍ਹਾਂ ਹੋਰ ਵੀ ਇੰਸੀਡੈਂਟ ਹੋ ਰਹੇ ਨੇ ਬਹੁਤ ਸਾਰੇ।
ਮੈਂ ਉਹੀ ਦੱਸ ਰਿਹਾ ਨਾ, ਇੱਕ ਤਾਂ ਆਪਾਂ ਕਹਿ ਦਈਏ ਵੀ ਬੰਦਾ ਬਹੁਤ ਜ਼ਿਆਦਾ ਸਪੀਡ 'ਤੇ ਸੀ, ਉਹ ਜਿੱਥੇ ਐਕਸੀਡੈਂਟ ਹੋਇਆ ਵਾ ਉਹ ਰੋਡ ਵੀ ਟੁੱਟਿਆ ਹੋਇਆ ਗੁਰਦੀਪ ਜੀ, ਬਿਲਕੁਲ ਮੈਨੂੰ ਲੱਗਦਾ 30-35 ਦੀ ਸਪੀਡ 'ਤੇ ਸੀ। ਇੱਕਦਮ ਦੋ, ਇੱਕ ਸ਼ਾਇਦ ਗਾਂ ਸੀ, ਇੱਕ ਢੱਠਾ ਸੀ, ਉਹ ਲੜਦੇ ਲੜਦੇ ਇੱਕਦਮ ਸੜਕ 'ਤੇ ਆ ਗਏ ਤੇ ਉਹਨਾਂ ਤੋਂ ਬਚਾਉਂਦਾ ਬਚਾਉਂਦਾ ਵਿਚਾਰਾ ਉਹ ਜਾ ਕੇ ਇੱਕ ਬਲੈਰੋ ਕਾਰ ਦੇ ਵਿੱਚ ਜਾ ਵੱਜਿਆ। ਕਾਰਨ ਤਾਂ ਉਹੀ ਪਸ਼ੂ ਹੀ ਬਣਿਆ ਨਾ ਇਸੇ, ਕਿਉਂਕਿ ਜਾਨਵਰ ਨੂੰ ਥੋੜ੍ਹੀ ਸਮਝ ਹੁੰਦੀ ਹੈ ਜੀ, ਉਹਨੇ ਕਿੱਥੇ ਜਾਣਾ, ਉਹਨੂੰ ਕੀ ਪਤਾ ਵੀ ਇਹ ਰੋਡ ਆ, ਇਹ ਹਾਈਵੇ ਆ ਜਾਂ ਕੀ ਆ। ਉਹਨੇ ਤਾਂ ਜਿੱਧਰ ਨੂੰ ਉਹਦਾ ਮੂੰਹ ਹੋ ਗਿਆ ਉਹਨੇ ਚਲੇ ਜਾਣਾ, ਨਾ ਉਹਨੇ ਦੇਖਣਾ ਵੀ ਮੈਂ ਕਿਹਦਾ ਨੁਕਸਾਨ ਕਰਨਾ ਵਾ। ਨੁਕਸਾਨ ਤਾਂ ਇੱਕ ਇਨਸਾਨ ਆਪਦੀ ਜ਼ਿੰਦਗੀ ਤੋਂ ਹੱਥ ਧੋ ਬੈਠਦਾ ਵਾ। ਪਰ ਫਿਰ ਗੱਲ ਮੈਂ ਉਹੀ ਸਮਝਦਾ ਵੀ ਜਦੋਂ ਤੋਂ ਤੁਸੀਂ ਸਿਆਸਤ ਕਰਨੀ ਹੁੰਦੀ ਆ, ਜਦੋਂ ਤੁਸੀਂ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨਾਲ ਖੇਡਣਾ ਹੁੰਦਾ ਆ, ਫਿਰ ਤੁਸੀਂ ਗਊ ਨੂੰ ਮਾਤਾ ਦਾ ਦਰਜਾ ਦਿੰਦੇ ਹੋ। ਇੱਕ ਹਿੰਦੂ ਧਰਮ ਦੇ ਵਿੱਚ ਹੈ ਵੀ ਆ, ਉਹਨਾਂ ਦੀਆਂ ਭਾਵਨਾਵਾਂ ਨੇ, ਪਰ ਤੁਸੀਂ ਉਹਨਾਂ ਨੂੰ ਆਪਦੀ ਰਾਜਨੀਤੀ ਲਈ ਜਦੋਂ ਕੈਸ਼ ਕਰਦੇ ਹੋ ਤਾਂ ਤੁਸੀਂ ਫਿਰ ਸਹੀ ਹੁੰਦੇ ਹੋ। ਜਦੋਂ ਤੁਸੀਂ ਉਹਨਾਂ ਨੂੰ ਉਹਨਾਂ ਦੀ ਸਾਂਭ ਸੰਭਾਲ ਕਰਨੀ ਆ, ਉਹਨਾਂ ਦੀ ਦੇਖ ਰੇਖ ਕਰਨੀ ਆ, ਫਿਰ ਉਦੋਂ ਤੁਹਾਡੇ ਜਿਹੜੇ ਮਤਲਬ ਜਿਹੜੇ ਤੁਹਾਡੇ ਕੋਲ ਪਾਵਰਾਂ ਨੇ, ਤੁਸੀਂ ਉਹਨਾਂ ਨੂੰ ਕਿਉਂ ਯੂਜ਼ ਨਹੀਂ ਕਰਦੇ ਹੈਗੇ? ਸਭ ਤੋਂ ਜ਼ਿਆਦਾ ਜਿੱਦਾਂ ਹੁਣ ਸੁਪਰੀਮ ਕੋਰਟ ਨੇ, ਜਿਸ ਤਰ੍ਹਾਂ ਗੁਰਦੀਪ ਜੀ ਸੁਪਰੀਮ ਕੋਰਟ ਨੇ ਪਿੱਛੇ ਦਿੱਲੀ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਸੀ ਉਹਨਾਂ ਨੂੰ ਆਰਡਰ ਕੀਤਾ ਵੀ ਉਹਨਾਂ ਨੂੰ ਸ਼ੈਲਟਰ ਦੇ ਵਿੱਚ ਜਿਹੜਾ ਰੱਖਿਆ ਜਾਵੇ। ਇਸ ਤਰ੍ਹਾਂ ਕੋਈ ਨਾ ਕੋਈ ਨੀਤੀ ਸਰਕਾਰ ਨੂੰ ਲੈ ਕੇ ਆਉਣੀ ਚਾਹੀਦੀ ਆ, ਆਇਡੈਂਟੀਫਾਈ ਕਰਨ ਕਿੰਨਾ ਕੁ। ਹੁਣ ਤੁਸੀਂ ਆਪਾਂ ਟੋਲ ਟੈਕਸ ਦਿੰਦੇ ਆ ਰੋਡਾਂ ਦੇ ਉੱਤੇ, ਜਦੋਂ ਆਪਾਂ ਟੋਲ ਟੈਕਸ ਦਿੰਦੇ ਆ ਉਹਦੇ ਉੱਤੇ ਵੀ ਜਿਹੜਾ ਹੈਗਾ ਕਾਓ ਸੈਸ ਲੱਗਦਾ। ਮੈਂ ਤੁਹਾਨੂੰ ਲੁਧਿਆਣੇ ਦੇ ਜਾਂ ਲੁਧਿਆਣੇ ਦੇ ਆਲੇ ਦੁਆਲੇ ਏਰੀਏ ਦੇ ਵਿੱਚ ਜਿੰਨੇ ਵੀ ਟੋਲ ਟੈਕਸ ਨੇ, ਮੈਂ ਟੋਲ ਟੈਕਸਾਂ ਦੇ ਉੱਤੇ ਬੈਠੀਆਂ ਤੁਹਾਨੂੰ ਗਊਆਂ ਦਿਖਾ ਦਿੰਦਾ। ਉਹਦੇ ਉੱਤੇ ਬੈਠੀਆਂ ਜਿਹੜੀਆਂ ਅਵਾਰਾ ਗਊਆਂ ਨੇ ਜਾਂ ਅਵਾਰਾ ਜਾਨਵਰ ਨੇ, ਉਹ ਉੱਥੇ ਵੀ ਬੈਠੇ ਆ। ਫਿਰ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਗਊ ਰੱਖਿਅਕ ਨੇ ਜਿਹੜੇ, ਉਹ ਜਦੋਂ ਤਾਂ ਕਿਸੇ ਨੂੰ ਫੜਨਾ ਹੁੰਦਾ ਵਾ, ਮਤਲਬ ਜੇ ਕੋਈ ਉਹਨਾਂ ਨੂੰ ਲੱਗਦਾ ਵਾ ਵੀ ਕੋਈ ਬੰਦਾ ਗਲਤ ਤਰੀਕੇ ਨਾਲ ਗਾਵਾਂ ਲੈ ਕੇ ਜਾ ਰਿਹਾ ਵਾ, ਚਲੋ ਠੀਕ ਆ, ਉਹ ਸਮਾਜ ਸੇਵਾ ਕਰ ਰਹੇ ਆ, ਉਦੋਂ ਤਾਂ ਉਹ ਬਿਲਕੁਲ ਗੱਡੀਆਂ ਅੱਗੇ ਪਿੱਛੇ ਲਾ ਕੇ ਰੋਕ ਵੀ ਲੈਂਦੇ ਆ। ਯੂਪੀ ਦੇ ਵਿੱਚ ਤਾਂ ਇੱਦਾਂ ਦੇ ਚਾਂਸਸ ਵੀ ਹੋਏ ਆ ਕਿ ਕਈ ਬੰਦਿਆਂ ਦੇ ਉੱਥੇ ਮਰਡਰ ਵੀ ਹੋ ਗਏ, ਗਊਆਂ ਦੇ ਪਿੱਛੇ ਮਾਰ ਦਿੱਤਾ ਗਿਆ ਕਿ ਇਹ ਕਹਿ ਕੇ ਵੀ ਇਹ ਬੰਦੇ ਗਾਵਾਂ ਵੀ ਹਾਂ ਇਹ ਇਹਨਾਂ ਨੂੰ ਮਾਰਨ ਦੇ ਲਈ ਤੇ ਜਾਂ ਖਾਣ ਦੇ ਲਈ ਲੈ ਕੇ ਜਾ ਰਹੇ ਆ, ਤੇ ਮਰਡਰ ਵੀ ਕਰ ਦਿੱਤੇ ਗਏ ਆ। ਮੈਂ ਸਮਝਦਾ ਵੀ ਆਪਾਂ ਵੀ ਰੋਡਾਂ ਦੇ ਉੱਤੇ ਫਿਰਦੇ ਆ, ਉਹ ਵੀ ਰੋਡਾਂ ਦੇ ਉੱਤੇ ਫਿਰਦੇ ਆ, ਜਾਂ ਆਮ ਜ਼ਿੰਦਗੀ ਦੇ ਵਿੱਚ ਜਿਹੜੇ ਉਹ ਗਊ ਰੱਖਿਅਕ ਨੇ ਉਹਨਾਂ ਨੂੰ ਵੀ ਤਾਂ ਰੋਜ਼ ਦਿਖਦੀਆਂ ਨੇ ਨਾ ਸੜਕਾਂ ਦੇ ਉੱਤੇ ਗਊਆਂ ਤੁਰੀਆਂ ਫਿਰਦੀਆਂ। ਉਹਦੇ ਨਾਲੋਂ ਵੱਡਾ ਫਿਰ ਮੈਂ ਇੱਕ ਵਾਰੀ ਕਹਿਣਾ ਵੀ ਇਹ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਆ। ਸਰਕਾਰ ਨੂੰ ਇਹਦੇ ਉੱਤੇ ਬਹੁਤ ਮਤਲਬ ਸੀਰੀਅਸਲੀ, ਇਹ ਸੈਂਸਿਟਿਵ ਇਸ਼ੂ ਹੈ ਇੱਕ ਜੇ ਆਪਾਂ ਕਹਿ ਲਈਏ, ਤੇ ਇਹਦੇ ਉੱਤੇ ਸਰਕਾਰ ਨੂੰ ਕਿਤੇ ਨਾ ਕਿਤੇ ਗੌਰ ਕਰਨੀ ਚਾਹੀਦੀ ਆ, ਤਾਂ ਕਿ ਜਿਹੜੀਆਂ ਇਹ ਸਾਡੀਆਂ ਰੋਜ਼ਮੱਰਾ ਦੇ ਵਿੱਚ ਆਮ ਜ਼ਿੰਦਗੀਆਂ, ਹੁਣ ਰਾਜਵੀਰ ਜਵੰਦਾ ਤਾਂ ਪਬਲਿਕ ਫਿਗਰ ਸੀਗਾ, ਉਹਦੇ ਲਈ ਤਾਂ ਮਤਲਬ ਸੋਸ਼ਲ ਮੀਡੀਆ 'ਤੇ ਲੋਕਾਂ ਨੇ ਅਰਦਾਸਾਂ ਵੀ ਕਰਤੀਆਂ। ਇਹ ਚਲੋ ਸਾਡੇ ਪੰਜਾਬ ਦਾ ਇੱਕ ਇਹ ਵੀ ਪੱਖ ਆ, ਇੱਕ ਪੱਖ ਇਹ ਵੀ ਆ ਕਿ ਤੁਹਾਡੇ ਸਾਹਮਣੇ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਹੁੰਦਾ, ਬੰਦਾ ਥੱਲੇ ਪਿਆ ਹੁੰਦਾ, ਲੋਕ ਉਹਨੂੰ ਚੱਕ ਕੇ ਹਸਪੀਟਲ ਲਿਜਾਣ ਦੀ ਬਜਾਏ, ਉਹਨੂੰ ਫਸਟ ਏਡ ਦੇਣ ਦੀ ਬਜਾਏ ਉਹਦੀਆਂ ਵੀਡੀਓ ਬਣਾ ਰਹੇ ਹੁੰਦੇ ਆ। ਕਿਉਂਕਿ ਸਾਡਾ ਕਾਨੂੰਨ ਕਿਤੇ ਨਾ ਕਿਤੇ ਇੱਦਾਂ ਦਾ ਵਾ, ਲੋਕਾਂ ਨੂੰ ਵੀ ਇਹ ਡਰ ਹੁੰਦਾ ਕਿਤੇ ਨਾ ਕਿਤੇ ਸਾਨੂੰ ਇਸ ਮਸਲੇ ਦੇ ਵਿੱਚ ਉਲਝਾ ਨਾ ਦਿੱਤਾ ਜਾਵੇ, ਠੀਕ ਹੈ ਨਾ। ਸੋ ਇਸ ਕਰਕੇ ਹੁਣ ਜਦੋਂ ਚੀਜ਼ ਕੋਈ ਹਾਈਲਾਈਟ ਹੁੰਦੀ ਆ ਤਾਂ ਉਹਦੇ ਉੱਤੇ ਸਰਕਾਰ ਦਾ ਪਹਿਲਾ ਫਰਜ਼ ਬਣਦਾ, ਐਡਮਿਨਿਸਟ੍ਰੇਸ਼ਨ ਦਾ ਪਹਿਲਾ ਫਰਜ਼ ਬਣਦਾ ਕਿ ਇਹਦੇ ਉੱਤੇ। ਹੁਣ ਲੁਧਿਆਣੇ ਦੇ ਵਿੱਚ ਸ਼ਹਿਰ ਦੇ ਵਿੱਚ ਤੁਰੀਆਂ ਫਿਰਦੀਆਂ ਨੇ, ਇਹਦਾ ਮਤਲਬ ਕਾਰਪੋਰੇਸ਼ਨ ਲੁਧਿਆਣਾ ਨੂੰ ਦੇਖਣਾ ਚਾਹੀਦਾ ਵਾ ਵੀ ਇਹਨਾਂ ਦਾ ਅਸੀਂ ਕੀ ਹੱਲ ਕਰਨਾ। ਜਦੋਂ ਤੁਸੀਂ ਕਰੋੜਾਂ ਰੁਪਈਆਂ ਦੇ ਵਿੱਚ ਇੰਨਾ ਫੰਡ, ਹੁਣ ਮੈਂ ਰਾਜਸਥਾਨ ਦੀ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਰਾਜਸਥਾਨ ਦੇ ਵਿੱਚ ਪਿਛਲੇ 2022-23 ਦੇ ਵਿੱਚ ਜਿਹੜਾ ਕਾਊ ਸੈਸ ਤੋਂ ਮੇਰੇ ਹਿਸਾਬ ਨਾਲ 24-25 ਕਰੋੜ ਰੁਪਈਆ ਇਕੱਠਾ ਹੋਇਆ, ਤੇ ਇਹਨਾਂ ਦੀ ਰੱਖਿਆ ਲਈ ਲੱਗਿਆ ਕਿੰਨਾ? 2.5 ਕਰੋੜ ਰੁਪਈਆ, ਬਾਕੀ ਫੰਡ ਨੂੰ ਯੂਜ਼ ਹੀ ਨਹੀਂ ਕੀਤਾ ਗਿਆ। ਸੋ ਇਸ ਕਰਕੇ ਜਿਹੜਾ ਫੰਡ ਜਿਹੜੀ ਚੀਜ਼ ਲਈ ਤੁਸੀਂ ਲੈ ਰਹੇ ਹੋ ਉਹ ਚੀਜ਼ ਦੇ ਉੱਤੇ ਸਹੀ ਤਰੀਕੇ ਨਾਲ ਲੱਗੇ। ਗਊਸ਼ਾਲਾ ਬਣਾਉਣੀਆਂ ਨੇ, ਗਊਸ਼ਾਲਾ ਵੱਧ ਬਣਾਓ। ਜੇ ਤੁਹਾਡੇ ਕੋਲੇ ਜਿਹੜੀਆਂ ਹੁਣ ਮੌਜੂਦਾ ਗਊਸ਼ਾਲਾ ਨੇ ਉਹਨਾਂ ਵਿੱਚ ਨਹੀਂ ਜਗ੍ਹਾ ਹੈਗੀ ਉਹਨਾਂ ਨੂੰ ਰੱਖਣ ਲਈ, ਤੁਸੀਂ ਹੋਰ ਬਣਾ ਲਓ। ਤੁਸੀਂ ਸਰਕਾਰ ਪੈਸਾ ਪ੍ਰੋਵਾਈਡ ਕਰੇ, ਸੰਸਥਾਵਾਂ ਆਲਰੇਡੀ ਗਊਸ਼ਾਲਾ ਚਲਾ ਰਹੀਆਂ ਨੇ, ਸਰਕਾਰੀ ਵੀ ਹੈਗੀਆਂ ਨੇ, ਤੁਸੀਂ ਦਿਓ ਪੈਸਾ, ਅਗਲਾ ਬਣਾ ਕੇ ਰੱਖਣ ਲਈ ਤਿਆਰ ਆ। ਜੇ ਹੁਣ ਸਰਕਾਰ ਨੇ ਡੱਕਾ ਤੋੜ ਕੇ ਦੂਹਰਾ ਨਹੀਂ ਕਰਨਾ ਹੈਗਾ ਗੁਰਦੀਪ ਜੀ, ਫਿਰ ਇਹਦੇ ਵਿੱਚ ਇਹ ਜਿਹੜੀਆਂ ਜਾਨਾਂ ਨੇ ਇਹ ਜਾਂਦੀਆਂ ਰਹਿਣਗੀਆਂ। ਅੱਗੇ ਦੇਖੋ ਹੁਣ ਸਿਆਲ ਆਉਂਦਾ, ਸਿਆਲ ਦੇ ਵਿੱਚ ਤਾਂ ਵੈਸੇ ਨਹੀਂ ਬੰਦੇ ਨੂੰ ਬੰਦਾ ਦਿਖਦਾ ਹੈਗਾ।
ਫਿਰ ਇੱਕ ਹੋਰ ਚੀਜ਼ ਵੀ ਮੈਂ ਪਿੱਛੇ ਜੇ ਦੇਖੀ ਸੀ, ਵਿੱਚ ਬੜੇ ਵਧੀਆ ਸਮਾਜ ਸੇਵੀ ਨੇ, ਉਹਨਾਂ ਨੇ ਜਦੋਂ ਸਰਦੀ ਆਉਂਦੀ ਆ ਨਾ, ਉਹ ਜਿਹੜੀਆਂ ਅਵਾਰਾ ਜਿਹੜੇ ਹੁਣ ਬੰਦੇ ਵਿਚਾਰੇ ਜਿੰਨੇ ਕੁ ਗੁੰਜਾਇਸ਼ ਦੇ ਵਿੱਚ ਹੈਗੇ ਆ, ਉਹ ਰਿਫਲੈਕਟਰ ਲਾ ਦਿੰਦੇ ਆ, ਰੇਡੀਅਮ ਟੇਪ ਲਾ ਦਿੰਦੇ ਆ। ਉਹਦੇ ਨਾਲ ਕਿਤੇ ਨਾ ਕਿਤੇ ਬੰਦੇ ਨੂੰ ਦੂਰੋਂ ਦਿਖ ਜਾਂਦਾ ਆ ਕਿ ਕੋਈ ਨਾ ਕੋਈ ਅੱਗੇ ਜਾਨਵਰ ਜਾਂ ਕੋਈ ਚੀਜ਼ ਹੈਗੀ ਆ। ਉਹਦੇ ਕਰਕੇ ਕਿਤੇ ਨਾ ਕਿਤੇ ਬੰਦਾ ਆਪਦੀ ਗੱਡੀ ਵੀ ਸਲੋਅ ਕਰ ਲੈਂਦਾ ਤੇ ਉਹ ਹਾਦਸੇ ਦਾ ਬਚਾਅ ਵੀ ਹੋ ਜਾਂਦਾ। ਹੁਣ ਅਨਲਿਮਟਿਡ ਮੈਂ ਸਮਝਦਾ ਵੀ ਪੰਜਾਬ ਦੇ ਵਿੱਚ ਜਿਹੜੇ ਇਹ ਅਵਾਰਾ ਪਸ਼ੂ ਨੇ, ਇਹ ਘੁੰਮ ਰਹੇ ਆ, ਕੱਲੀਆਂ ਗਾਵਾਂ ਨਹੀਂ, ਮੈਂ ਆਪਣੇ ਢੱਠੇ ਵੀ ਕਹਿ ਲਓ, ਚਾਹੇ ਦੂਜੇ ਕੁੱਤੇ ਕਹਿ ਲਓ, ਇਹ ਕੁੱਤਾ ਵੀ ਇੱਕਦਮ ਸੜਕ ਦੇ ਅੱਗੇ ਆ ਜਾਂਦਾ, ਕੋਈ ਵੀ ਜਾਨਵਰ ਆ ਗੁਰਦੀਪ ਜੀ, ਮਤਲਬ ਉਹਨੂੰ ਨਹੀਂ ਪਤਾ, ਉਹਨੂੰ ਇੰਨੀ ਸੈਂਸ ਨਹੀਂ ਹੁੰਦੀ ਹੈਗੀ ਵੀ ਮੈਂ ਕਿਹੜੀ ਚੀਜ਼ ਦੇ ਅੱਗੇ ਜਾਣਾ, ਕਿਹੜੀ ਚੀਜ਼ ਦੇ ਨਹੀਂ ਹਾਂ। ਪਰ ਇੱਕ ਬੰਦਾ ਆਪਦੀ ਜ਼ਿੰਦਗੀ ਤੋਂ ਹੱਥ ਧੋ ਬੈਠਦਾ, ਉਹਦਾ ਪਿੱਛੇ ਪਰਿਵਾਰ ਵੀ ਹੁੰਦਾ, ਸਾਰਾ ਕੁਝ ਸਿਸਟਮ ਹੁੰਦਾ ਵਾ। ਇਸ ਕਰਕੇ ਸਰਕਾਰ ਫਿਰ ਤੋਂ ਇਸ ਪਾਲਿਸੀ ਦੇ ਉੱਤੇ ਇਹ ਜਿਹੜੀ ਇਹਨਾਂ ਨੇ ਇੱਕ ਮੇਰੇ ਹਿਸਾਬ ਨਾਲ ਰਾਸ਼ਟਰੀ ਗੋਧਾਮ ਕਰਕੇ, ਮੈਨੂੰ ਹੁਣ ਐਗਜ਼ੈਕਟ ਨਾਮ ਯਾਦ ਨਹੀਂ, ਉਹ ਸੰਸਥਾ ਬਣਾਈ ਹੋਈ ਆ। ਉਹ ਸੰਸਥਾ ਦੇ ਉੱਤੇ ਉਹਦੇ ਥਰੂ ਇਹ ਪੈਸਾ ਦਿੰਦੇ ਆ, ਮਤਲਬ ਗਊ ਰੱਖਿਆ ਵਾਸਤੇ। ਪਰ ਫਿਰ ਉਹੀ ਗੱਲ ਆ ਜਾਂਦੀ ਆ ਨਾ ਵੀ ਜਿਹੜਾ ਪੈਸਾ ਵਾ ਉਹ ਸਹੀ ਜਗ੍ਹਾ ਤੇ ਯੂਜ਼ ਕਿਉਂ ਨਹੀਂ ਹੋ ਰਿਹਾ, ਸਵਾਲ ਇਹ ਹੈ।
ਚਲੋ ਆਪਾਂ ਇਹ ਗੱਲ ਮੰਨ ਲੈਂਦੇ ਹਾਂ, ਪਰ ਇਹ ਵੀ ਦੇਖੋ ਵੀ ਆਪਾਂ ਹੁਣ ਆਪਣੇ ਇਲਾਕੇ ਦੀ ਗੱਲ ਕਰ ਲੈਂਦੇ ਹਾਂ, ਲੁਧਿਆਣੇ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਬਹੁਤ ਸਾਰੀਆਂ ਡੈਰੀਆਂ ਨੇ, ਹਮੜਾ ਰੋਡ 'ਤੇ ਚਲੇ ਜਾਓ ਡੈਰੀਆਂ ਹੀ ਡੈਰੀਆਂ ਨੇ। ਉਹਨਾਂ ਇਲਾਕੇ ਦੇ ਵਿੱਚ ਰੋਡ ਦੇ ਉੱਤੇ ਗਾਵਾਂ ਬੈਠੀਆਂ ਹੋਈਆਂ ਨੇ ਵੀ ਜਿਹੜੇ ਦੁੱਧ ਦੇ ਰਹੀਆਂ ਨੇ ਗਾਵਾਂ ਉਹ ਰੱਖੀਆਂ ਹੋਈਆਂ ਨੇ ਅਤੇ ਬਾਕੀ ਬਾਹਰ। ਤਾਂ ਇਹਦੇ ਵਿੱਚ ਜਿਹੜੇ ਲੋਕ ਐਵੇਂ ਛੱਡਦੇ ਉਹਨਾਂ ਦੇ ਉੱਤੇ ਸਖਤ ਐਕਸ਼ਨ ਨਹੀਂ ਹੋਣਾ ਚਾਹੀਦਾ? ਇਕੱਲਾ ਸਰਕਾਰ ਨੂੰ ਜ਼ਿੰਮੇਵਾਰ ਕਿਉਂ ਕਹੀਏ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਹੈ ਵੀ ਇਹਦੇ ਵਿੱਚ ਜਿਹੜੇ ਅਸੀਂ ਲੋਕ ਜਿਹੜੇ ਘਰੇ ਪਸ਼ੂ ਪਾਲਕ ਨੇ, ਜਦੋਂ ਦੁੱਧ ਦੇਣੋਂ ਗਾਵਾਂ ਹਟ ਜਾਂਦੀਆਂ, ਬੁੱਢੀਆਂ ਹੋ ਜਾਂਦੀਆਂ, ਫੰਡਰ ਹੋ ਜਾਂਦੀਆਂ ਤੇ ਉਹ ਛੱਡ ਦਿੰਦੇ ਆ। ਪਰ ਹੁਣ ਤੁਸੀਂ ਡੈਰੀਆਂ ਦੀ ਗੱਲ ਕੀਤੀ ਆ, ਉੱਥੇ ਕਿੰਨੀਆਂ ਹਜ਼ਾਰਾਂ ਡੈਰੀਆਂ ਹੋਣਗੀਆਂ ਮੇਰੇ ਹਿਸਾਬ ਨਾਲ, ਉਹ ਆਇਡੈਂਟੀਫਾਈ ਕਿੱਦਾਂ ਹੋਊਗਾ ਗੁਰਦੀਪ ਜੀ? ਉਹ ਤੁਸੀਂ ਤਾਂ ਜਾਂ ਮੈਂ ਜਾਂ ਕੋਈ ਹੋਰ ਆਇਡੈਂਟੀਫਾਈ ਤਾਂ ਉਹਨੂੰ ਕਰ ਨਹੀਂ ਸਕਦਾ ਵੀ ਇਹ ਗਾਂ ਕਿਹੜੀ ਡੈਰੀ ਦੇ ਵਿੱਚੋਂ ਆਈ ਹੋਈ ਆ। ਉਹਦੇ ਲਈ ਕੋਈ ਨਾ ਕੋਈ ਇਹਨਾਂ ਨੂੰ ਰਜਿਸਟ੍ਰੇਸ਼ਨ ਵਗੈਰਾ ਜਾਂ ਕੋਈ ਉਹਦੇ 'ਤੇ ਕੋਈ ਮਤਲਬ ਜਿਹੜੀ ਉਹਦੀ ਪਛਾਣ ਕਰ ਸਕੇ, ਉਹਦੀ ਆਇਡੈਂਟੀਫਿਕੇਸ਼ਨ ਕਰ ਸਕੇ ਵੀ ਆਹ ਗਊ ਦਾ ਆਹ ਮਾਲਕ ਸੀਗਾ ਅਤੇ ਇਹਦੇ ਡੈਰੀ ਫਾਰਮ ਤੋਂ ਇਹ ਆਈ ਹੋਈ ਆ। ਸੋ ਇਸ ਕਰਕੇ ਕੋਈ ਨਾ ਕੋਈ ਸਰਕਾਰ ਵੱਲੋਂ ਜਾਂ ਜਿਵੇਂ ਤੁਸੀਂ ਲੁਧਿਆਣੇ ਦੀ ਗੱਲ ਕੀਤੀ ਆ, ਕਾਰਪੋਰੇਸ਼ਨ ਵੱਲੋਂ ਪਾਲਿਸੀ ਇੱਦਾਂ ਦੀ ਮੇਕ ਕੀਤੀ ਜਾਵੇ ਜਿਹਦੇ ਨਾਲ ਗਊ ਆਇਡੈਂਟੀਫਾਈ ਹੋਵੇ। ਤੁਸੀਂ ਨਹੀਂ ਰੱਖ ਸਕਦੇ, ਸਰਕਾਰ ਇੱਦਾਂ ਦਾ ਇੱਕ ਸਿਸਟਮ ਬਣਾ ਦੇਵੇ, ਤੁਹਾਡੀ ਮੰਨ ਲਓ ਗਾਂ ਦੁੱਧ ਦੇਣੋਂ ਹਟ ਗਈ ਆ, ਤੁਸੀਂ ਉਹਨੂੰ ਛੱਡਣਾ ਚਾਹੁੰਦੇ ਹੋ, ਤੁਸੀਂ ਉਹਨੂੰ ਲਿਆ ਕੇ ਗਊਸ਼ਾਲਾ ਛੱਡੋ ਅਤੇ ਉਹਦਾ ਜਿਹੜਾ ਚਾਰੇ ਦਾ ਮਹੀਨੇ ਦਾ ਕੋਈ ਸਰਕਾਰ ਬਣਾ ਦੇਵੇ ਸਿਸਟਮ ਵੀ ਮਹੀਨੇ ਦੇ ਇੰਨੇ ਪੈਸੇ ਇੱਕ ਗਊ ਦੇ, ਜਿਹੜਾ ਸੈਂਟਰ ਸਰਕਾਰ ਵੱਲੋਂ ਆ ਰਿਹਾ ਵਾ ਉਹ ਵੱਖਰੀ ਚੀਜ਼ ਆ, ਅਤੇ ਉਹ ਮੈਨੂੰ ਲੱਗਦਾ 30 ਕੁ ਰੁਪਈਏ ਇੱਕ ਗਾਂ ਦੇ ਪਿੱਛੇ ਪ੍ਰਤੀ ਦਿਨ ਆ ਰਹੇ ਆ ਉਹਦੇ ਚਾਰੇ ਵਾਸਤੇ ਜਾਂ ਉਹਦੀ ਸਾਂਭ ਸੰਭਾਲ ਵਾਸਤੇ, ਉਹ ਵੀ ਮੇਰੇ ਹਿਸਾਬ ਨਾਲ ਘੱਟ ਆ ਇੱਕ ਪਸ਼ੂ ਵਾਸਤੇ। ਸੋ ਉਹ ਜਿਹੜਾ ਮਾਲਕ ਛੱਡਣਾ ਚਾਹੁੰਦਾ ਆ, ਜਿਹੜਾ ਰੋਡ 'ਤੇ ਛੱਡ ਰਿਹਾ, ਉਹ ਜੇ ਉਹ ਗਊਸ਼ਾਲਾ ਛੱਡੂਗਾ ਅਤੇ ਉਹਦੇ ਉੱਤੇ ਇੱਕ ਉਹਦੀ ਬਕਾਇਦਾ ਉੱਥੇ ਪੋਰਟਫੋਲੀਓ ਬਣ ਜਾਵੇ ਉਹਦਾ ਵੀ ਆਹ ਬੰਦਾ ਆਹ ਦਿਨ ਆਹ ਮਹੀਨੇ ਦੇ ਵਿੱਚ ਆਹ ਗਊ ਛੱਡ ਕੇ ਗਿਆ ਤੇ ਇਹਨੂੰ ਪ੍ਰਤੀ ਮਹੀਨਾ 200 ਰੁਪਈਆ, 250 ਰੁਪਈਆ, 300 ਰੁਪਈਆ, ਜੋ ਵੀ ਉਹਨਾਂ ਨੂੰ ਸਹੀ ਲੱਗਦਾ ਵਾ, ਇੱਕ ਕੈਲਕੂਲੇਸ਼ਨ ਕਰਕੇ ਦੇਖ ਲੈਣ ਵੀ ਇੰਨਾ ਕੁ ਖਰਚਾ ਇੱਕ ਗਾਂ ਪ੍ਰਤੀ ਆਉਂਦਾ, ਉਹ ਦੇਈ ਜਾਵੇ। ਕਿਉਂਕਿ ਜਿਹੜੇ ਪਸ਼ੂ ਪਾਲਕ ਨੇ ਉਹਨਾਂ ਨੂੰ ਕੀ ਹੁੰਦਾ ਵਾ ਗੁਰਦੀਪ ਜੀ, ਵੀ ਆਹ ਪਸ਼ੂ ਮੇਰਾ, ਉਹਨਾਂ ਨੇ ਤਾਂ ਵਪਾਰ ਦੇ ਪੱਖੋਂ ਸੋਚਣਾ, ਉਹਨਾਂ ਨੇ ਤਾਂ ਵਪਾਰ ਦੇ ਪੱਖੋਂ ਸੋਚਣਾ, ਉਹਨਾਂ ਨੇ ਦੇਖਣਾ ਵੀ ਆਹ ਪਸ਼ੂ ਮੇਰਾ ਦੁੱਧ ਦੇਣੋਂ ਹਟ ਗਿਆ, ਹੁਣ ਇਹਨੂੰ ਕੱਢ ਕੇ ਇਹਦੀ ਜਗ੍ਹਾ ਤੇ ਮੈਂ ਇੱਕ ਹੋਰ ਲਿਆਵਾਂ। ਉਹਦੇ ਕੋਲ ਉਹ ਹਾਂ ਉਹਦੇ ਕੋਲੇ ਜਗ੍ਹਾ ਦੀ ਘਾਟ ਹੈ, ਉਹ ਸੜਕਾਂ ਦੇ ਅਵਾਰਾ ਛੱਡਣ ਦੀ ਬਜਾਏ ਉਹਨੂੰ ਗਊਸ਼ਾਲਾ ਦੇ ਵਿੱਚ ਛੱਡ ਦੇਵੇ, ਠੀਕ ਆ ਨਾ? ਉੱਥੇ ਜਾ ਕੇ ਆਪਦਾ ਜਿਹੜਾ ਜਿੱਥੇ ਭਾਈ ਤੂੰ 5 ਸਾਲ ਉਹ ਤੋਂ ਦੁੱਧ ਪੀਤਾ ਤੇ ਦੁੱਧ ਤੋਂ ਕਮਾਈ ਕੀਤੀ ਆ, ਤੇ ਤੇਰਾ ਹੀ ਫਰਜ਼ ਬਣਦਾ ਜਦ ਤੱਕ ਉਹ ਪਸ਼ੂ ਦੀ ਜ਼ਿੰਦਗੀ ਹੈਗੀ ਆ, ਉਹਦਾ ਖਰਚਾ ਚੱਕਣਾ ਵੀ ਤੇਰਾ ਫਰਜ਼ ਬਣਦਾ। ਸਰਕਾਰ ਦੇ ਨਾਲ ਨਾਲ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਗੁਰਦੀਪ ਜੀ ਕਿਹਾ ਕਿ ਸਾਡੀ ਜਿਹੜੇ ਆਮ ਲੋਕ ਨੇ ਉਹ ਵੀ ਕਿਤੇ ਨਾ ਕਿਤੇ ਇਹਦੇ ਜ਼ਿੰਮੇਵਾਰ ਹੈਗੇ ਆ।
ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।